200 ਕਿੱਲਾ ਜ਼ਮੀਨ ਹੋਊਗੀ ਇਸ ਪਿੰਡ ਦੀ ਤੇ ਸਾਰੀ ਦੀ ਸਾਰੀ ਖਤਮ ਹੋ ਗਈ, ਬਰਬਾਦ ਹੋ ਗਈ। ਜਿਹੜੇ ਨਗਰ ਪਾਣੀ ਤੋਂ ਬਚੇ ਨੇ, ਉਹਨਾਂ ਨੇ ਦੂਜਿਆਂ ਨੂੰ ਆ ਕੇ ਬਹੁਤ ਸਪੋਰਟ ਕੀਤੀ ਹੈ। ਤੇ ਹੁਣ ਪੰਜਾਬ ਤੋਂ, ਹਰਿਆਣੇ ਤੋਂ, ਦੂਰੋਂ ਦੂਰੋਂ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਬੈਠੇ ਨੇ, ਟਰਾਲੀਆਂ ਭਰ ਭਰ ਰਾਸ਼ਨਾਂ ਦੀਆਂ, ਗੱਡੀਆਂ ਭਰ ਭਰ ਕੇ ਰਾਸ਼ਨਾਂ ਦੀਆਂ ਲਈ ਆਉਂਦੇ ਨੇ। ਖੇਤਾਂ ਦੇ ਵਿੱਚ ਇਹਨਾਂ ਦੇ ਵੀ ਬਿਲਕੁਲ ਜਲ ਥਲ ਇੱਕੋ ਹੀ ਹੋਇਆ ਪਿਆ। ਤੇ ਜਿੰਨੀ ਵੀ ਤੁਸੀਂ ਆਸੇ-ਪਾਸੇ ਫਸਲ ਦਿਖਾਈ ਦਿੰਦੀ ਹੈ ਤੁਹਾਨੂੰ, ਇਹ ਸਾਰੀ ਬਰਬਾਦ ਹੋ ਚੁੱਕੀ ਆ। ਜਮਾਖੋਰ ਲੋਕ ਸੀ ਨਾ, ਉਹ ਸਾਲ-ਸਾਲ ਦਾ ਰਾਸ਼ਨ ਵੀ ਇਕੱਠਾ ਕਰੀ ਬੈਠੇ ਆ। ਵੀਰੇ ਹੋਣੀ ਦੱਸਦੇ ਆ ਵੀ ਇਹ ਵੀ ਜਾਂ ਤਾਂ ਲੋਕਡਾਊਨ ਮੌਕੇ ਦਿਖਣ ਲੱਗੇ ਸੀ ਪਹਾੜ ਤੇ ਜਾਂ ਹੁਣ ਦਿਖਣ ਲੱਗੇ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਕੋਟ ਮਾਲਵੀ।
ਕੋਟ ਮੌਲਵੀ।
ਕੋਟ ਮੌਲਵੀ। ਤੇ ਇਹ ਗੁਰਦਾਸਪੁਰ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ। ਇਸ ਤੋਂ ਅਗਾਂਹ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਏਰੀਆ ਸ਼ੁਰੂ ਹੋ ਜਾਂਦਾ। ਤੇ ਇੱਥੇ ਪਿੰਡ ਦੇ ਵਿੱਚ ਹਜੇ ਬਚਤ ਆ, ਪਿੰਡ 'ਚ ਨਹੀਂ ਪਾਣੀ ਵੜਿਆ ਸੀ। ਜਿੱਥੇ ਮੰਨ ਲਓ 2-2 ਫੁੱਟ ਪਾਣੀ ਪਿੰਡ 'ਚ ਨੂੰ ਵੜਨ ਲੱਗਿਆ, ਉੱਥੇ ਇਹਨਾਂ ਨੇ ਬੀਹੀਆਂ ਸੀ ਜਿਹੜੀਆਂ ਅੰਦਰ ਨੂੰ ਜਾਂਦੀਆਂ ਗਲੀਆਂ ਸੀ, ਉਹਨਾਂ ਮੂਹਰੇ ਤੋੜੇ ਤਾੜੇ ਲਾ ਕੇ ਬੰਦ ਕਰ ਲਿਆ। ਪਰ ਖੇਤਾਂ ਦੇ ਵਿੱਚ ਇਹਨਾਂ ਦੇ ਵੀ ਬਿਲਕੁਲ ਜਲ ਥਲ ਇੱਕੋ ਹੀ ਹੋਇਆ ਪਿਆ ਆ। ਹੁਣ ਮਾੜੇ ਮਾੜੇ ਝੋਨੇ ਦਿਖਣ ਲੱਗਿਆ। ਤੁਸੀਂ ਦੇਖੋਗੇ ਆਹ ਝੋਨਾ ਸਾਹਮਣੇ ਦਿਖਾਈ ਬਨੋ ਥੱਲੇ ਆ ਕਾਲਾ ਹੋ ਚੁੱਕਿਆ। ਦੇਖੋ, ਇਹਨੂੰ ਮੁੰਜਰ ਪੈ ਗਈ ਸੀ ਤੇ ਉਹ ਜਮਾਂ ਗਲ ਗਿਆ। ਹੁਣ ਨਾ ਤਾਂ ਇਹਦੇ 'ਚ ਦਾਣਾ ਬਣਨਾ, ਇਹ ਫੋਕੇ ਰਹਿ ਜਾਣੀ ਹੈ ਬਸ। ਝੋਨਾ ਦਿਖਦਾ ਜ਼ਰੂਰ ਆ ਖੜਾ, ਪਰ ਉਹਦੇ 'ਚ ਦਾਣਾ ਨਹੀਂ ਬਣਨਾ, ਕਿਉਂਕਿ ਹੁਣ ਹੀ ਉਹਦੇ 'ਚ ਦਾਣਾ ਬਣਨਾ ਸੀ, ਉਹਦੇ ਵਿੱਚ ਜਿਹੜਾ ਦੁੱਧ ਜਿਹਾ ਹੁੰਦਾ ਉਹਨੇ ਪੱਕਣਾ ਸੀ। ਤੇ ਹੁਣ ਇੰਨੇ ਦਿਨ ਗੰਦੇ ਪਾਣੀ ਦੇ ਵਿੱਚ ਇਹ ਖੜਨ ਕਰਕੇ ਸਾਰਾ ਬਰਬਾਦ ਹੋ ਗਿਆ। ਤੇ ਆਹ ਜਿੰਨੀ ਵੀ ਤੁਸੀਂ ਆਸੇ-ਪਾਸੇ ਫਸਲ ਦਿਖਾਈ ਦਿੰਦੀ ਹੈ ਤੁਹਾਨੂੰ, ਇਹ ਸਾਰੀ ਬਰਬਾਦ ਹੋ ਚੁੱਕੀ ਆ। ਹੁਣ ਬਾਈ ਹੁਣੀ ਦੱਸਦੇ ਆ ਵੀ 2 ਦਿਨਾਂ ਤੋਂ ਦਿਖਣ ਲੱਗਿਆ ਇਹ, ਨਹੀਂ ਤਾਂ ਇੱਧਰਲਾ ਪਾਸਾ ਸਾਰਾ ਪਾਣੀ ਹੀ ਪਾਣੀ ਸੀਗਾ। ਹਜੇ ਵੀ ਤੁਸੀਂ ਦੇਖੋਗੇ ਦੂਰ ਦੁਰਾਡੇ ਜਿਹੜੇ ਖੇਤ ਆ ਇੱਧਰਲੇ ਪਾਸੇ ਜਾਂ ਉਹ ਪਿੱਛੇ ਹਜੇ ਵੀ ਪਾਣੀ ਨਾਲ ਭਰੇ ਪਏ ਆ। ਇੱਧਰਲਾ ਪਾਸਾ ਵੀ ਹੈ ਨਾ, ਖੱਬੇ ਸੱਜੇ ਜਿੱਦਾਂ ਆਪਾਂ ਨਿਗਾਹ ਮਾਰਦੇ ਹਾਂ ਇੱਧਰ ਪਿੰਡ ਦੇ ਦੂਜੇ ਪਾਸੇ ਪਿੱਛੇ ਨੂੰ ਵੀ ਦੇਖੀਏ ਤਾਂ ਆਹ ਪਾਸਾ ਵੀ ਆ ਦੇਖੋ ਤੁਸੀਂ, ਨਿਮਾਣ ਇਸ ਲੋਟ ਨੂੰ ਜਾਂਦੀ ਹੈ, ਇੱਧਰ ਨੂੰ ਨਿਮਾਣ ਹੈ ਨਾ। ਉਹ ਦੇਖੋ ਪਾਣੀ ਸਾਰੇ ਭਰੇ ਪਏ ਆ ਹਜੇ ਵੀ, ਹੈ ਨਾ, ਖੇਤਾਂ ਤੇ। ਪਰ ਇਸੇ ਪਿੰਡ ਦੇ ਵਿੱਚ, ਕੋਟ ਮੌਲਵੀ ਪਿੰਡ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ। ਇੱਕ ਵੀਰ ਦਾ ਹੀ ਮੋਟਰਸਾਈਕਲ ਤੋਂ ਡਿੱਗ ਕੇ ਸੱਟ ਲੱਗੀ ਆ ਮੀਂਹ ਦੇ ਵਿੱਚ ਜ਼ਿਆਦਾ। ਬਾਕੀ ਜਿਹੜਾ ਮਾਲੀ ਨੁਕਸਾਨ ਆ, ਉਹ ਤਾਂ ਮਤਲਬ ਹੁਣ ਕਰੀਬ 200 ਕਿੱਲਾ ਜ਼ਮੀਨ ਹੋਊਗੀ ਇਸ ਪਿੰਡ ਦੀ, ਤੇ ਸਾਰੀ ਦੀ ਸਾਰੀ ਖਤਮ ਹੋ ਗਈ, ਬਰਬਾਦ ਹੋ ਗਈ। ਪਸ਼ੂਆਂ ਨੂੰ ਪਾਉਣ ਨੂੰ ਪੱਠੇ, ਚਾਰਾ ਕੁਛ ਨਹੀਂ ਬਚਿਆ। ਤੂੜੀ ਦੀਆਂ ਜਿਹੜੀਆਂ ਖੇਤਾਂ 'ਚ ਲੱਗੀਆਂ ਹੋਈਆਂ ਸੀ ਧੜਾਂ, ਉਹ ਤਾਂ ਸਭ ਰੁੜ ਗਈਆਂ। ਜਿਨ੍ਹਾਂ ਨੇ ਕਿਸੇ ਨੇ ਨੇੜੇ ਤੇੜੇ ਸਾਂਭੀਆਂ ਹੋਈਆਂ ਸੀ, ਉੱਚੇ ਥਾਂ ਤੇ ਲੱਗੀਆਂ ਸੀ, ਉਹ ਹੈਗੀਆਂ। ਪਿੰਡ ਦੇ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਤੁਹਾਡਾ ਕੀ ਨਾਂ ਜੀ?
ਮੇਰਾ ਰਾਮਜੀਤ ਸਿੰਘ ਜੀ।
ਰਾਮਜੀਤ ਸਿੰਘ ਜੀ। ਤੇ ਸਰਪੰਚ ਸਾਹਿਬ ਹੁਣੀ ਵੀ ਦੱਸਦੇ ਆ ਵੀ ਅਸੀਂ ਮੰਨ ਲਓ ਇਹ 1995 ਦੇ ਵਿੱਚ ਦੇਖਿਆ ਸੀ, ਉਸ ਤੋਂ ਬਾਅਦ 25 ਸਾਲਾਂ ਬਾਅਦ, ਨਹੀਂ, 30 ਸਾਲਾਂ ਬਾਅਦ ਤੇ ਇਹ ਦੁਬਾਰਾ ਇਸ ਤਰ੍ਹਾਂ ਦੇ ਹੜ੍ਹ ਆਏ ਨੇ, ਜਿਹਦੇ ਨਾਲ ਮਤਲਬ ਸਭ ਜਲਮਗਨ ਹੋ ਗਿਆ।
ਹਾਂਜੀ।
ਇੱਕ ਪਾਸਾ ਐਂ ਲੱਗਦਾ ਸੀ ਜਿਵੇਂ ਸਮੁੰਦਰ 'ਚ ਖੜੇ ਹੋਈਏ। ਬਸ ਇੱਕ ਗੱਲ ਚੰਗੀ ਰਹੀ ਹੈ ਉਦੋਂ 95 ਨਾਲੋਂ ਹੁਣ 'ਚ, ਵੀ ਉਦੋਂ ਲੋਕਾਂ ਦੇ ਘਰ 90% ਕੱਚੇ ਸੀ ਤੇ ਹੁਣ 90% ਪੱਕੇ ਆ। ਉਦੋਂ ਬਹੁਤ ਸਾਰੇ ਘਰ ਡਿੱਗ ਪਏ ਸੀ, ਕੱਚੇ ਘਰ ਟੁੱਟ ਗਏ ਸੀ। ਉਸ ਟਾਈਮ ਜਾਨੀ ਨੁਕਸਾਨ ਵੀ ਜ਼ਿਆਦਾ ਤਾਂ ਹੀ ਹੋਇਆ ਸੀ, ਛੱਤਾਂ ਡਿੱਗ ਪਈਆਂ ਸੀ ਉੱਪਰ, ਤੇ ਉਸ ਟਾਈਮ ਛੱਤਾਂ ਤੇ ਚੜ੍ਹਨ ਵਾਸਤੇ ਵੀ ਛੱਤਾਂ ਨਹੀਂ ਸੀਗੀਆਂ। ਹੁਣ ਤਾਂ ਆਪਾਂ ਆ ਦੂਜੀ ਮੰਜ਼ਿਲ ਤੇ ਖੜੇ ਆ, ਮਤਲਬ ਪਾਣੀ ਚਾਹੇ 10 ਫੁੱਟ ਵੀ ਆ ਜਾਵੇ ਤਾਂ ਵੀ ਜਾਨੀ ਨੁਕਸਾਨ ਬਚ ਸਕਦਾ। ਪਰ waheguru ਦੀ ਕਿਰਪਾ ਰਵੇ ਸੱਚੇ ਪਾਤਸ਼ਾਹ ਦੀ, ਇਸ ਤਰ੍ਹਾਂ ਦੇ ਹਾਲਾਤ ਕਦੇ ਨਾ ਬਣਨ ਵੀ ਜਿੱਦਾਂ ਦੇ ਇਸ ਵਾਰ ਬਣੇ ਆ ਪੰਜਾਬ 'ਚ। ਇੱਧਰਲੇ ਪਾਸੇ ਤੁਹਾਨੂੰ ਦੇਖਦੇ ਹੋਣਗੇ ਪਹਾੜ ਬਿਲਕੁਲ ਉਹ ਸਾਹਮਣੇ। ਵੀਰੇ ਹੋਣੀ ਦੱਸਦੇ ਆ ਵੀ ਇਹ ਵੀ ਜਾਂ ਤਾਂ ਲੋਕਡਾਊਨ ਮੌਕੇ ਦਿਖਣ ਲੱਗੇ ਸੀ ਪਹਾੜ ਤੇ ਜਾਂ ਹੁਣ ਦਿਖਣ ਲੱਗੇ ਆ, ਵੀ ਹੁਣ ਮੌਸਮ ਸਾਫ਼ ਕਰਕੇ, ਕਿਉਂਕਿ ਮੀਂਹ ਇੰਨੇ ਦਿਨ ਪੈ ਗਿਆ।
ਇਹ ਜੰਮੂ ਹੱਦ ਆ।
ਇਹ ਜੰਮੂ ਦੀ ਹੱਦ ਆ ਜੀ?
ਇਹ ਜੰਮੂ ਹੈ ਜੀ।
ਇਹ ਜੰਮੂ ਦਾ ਏਰੀਆ ਦਿੰਦਾ ਇੱਥੋਂ, ਹਨਾ?
ਹਾਂਜੀ, ਹਾਂਜੀ।
ਤੇ ਕਿਉਂਕਿ ਇਹ ਇਸ ਪਾਸੇ ਨੂੰ ਜੀ ਪਠਾਨਕੋਟ ਦਾ ਵੀ ਏਰੀਆ ਆਉਂਦਾ ਗਾ, ਹਨਾ?
ਪਠਾਨਕੋਟ ਵੀ। ਹਾਂਜੀ, ਹਾਂਜੀ,
ਆ ਉੱਪਰਲਾ
ਪਾਕਿਸਤਾਨ ਆ ਜਾ, ਇੱਧਰ ਨਾਲ ਹੀ ਇਹਦੇ ਤੋਂ।
ਆਹ ਨਾਲ ਪਾਕਿਸਤਾਨ ਬਾਰਡਰ ਆ ਨਾਲ ਹੀ।
15 ਕਿਲੋਮੀਟਰ ਬਾਰਡਰ ਇੱਥੋਂ ਰਹਿ ਗਿਆ।
ਅੱਛਾ, ਇੱਥੋਂ 15 ਕਿਲੋਮੀਟਰ ਪਾਕਿਸਤਾਨ ਆ, ਹਨਾ?
ਹਾਂਜੀ।
ਤੇ ਇਹ ਬੈਲਟ ਜੰਮੂ ਦੀ ਹੈ ਜੀ। ਇਹ ਪਹਾੜੀਆਂ ਵਾਲਾ ਹੀ ਪਾਣੀ ਜਿਹੜਾ ਉੱਪਰ ਦੀ ਹੋ ਕੇ ਇੱਧਰ ਨੂੰ ਆਉਂਦਾ ਸਾਰਾ। ਪਰ ਸਰਕਾਰਾਂ ਮੰਨ ਲਓ ਨਾ ਤਾਂ ਕੋਈ ਧਿਆਨ ਦਿੰਦੀਆਂ ਇਹਨਾਂ ਚੀਜ਼ਾਂ ਤੇ, ਜਿਹੜੇ ਨਾਲੇ ਆ, ਸੀਮਾਂ ਵਾ, ਹਨਾ, ਨਹਿਰਾਂ, ਬੰਨ੍ਹ, ਇਹਨਾਂ ਦੇ ਪੱਕੇ ਕੀਤੇ ਜਾਣ, ਪ੍ਰੋਪਰ ਮਜ਼ਬੂਤ ਕੀਤੇ ਜਾਣ। ਤੇ ਪਰ ਜਦੋਂ ਨੁਕਸਾਨ ਹੁੰਦਾ ਉਦੋਂ ਆਮ ਲੋਕ ਮਰਦੇ ਆ। ਤੇ ਨੁਕਸਾਨਾਂ ਹੁਣ ਸਰਕਾਰਾਂ ਹੁਣ ਥੋੜੇ ਮੁਆਵਜ਼ੇ ਦੇ ਕੇ ਤੇ ਦੁਬਾਰਾ ਫੇਰ ਤੋਂ ਲੋਕਾਂ ਨੂੰ ਖੁਸ਼ ਕਰ ਲੈਣਗੇ, ਪਰ ਗੱਲ ਫੇਰ ਉੱਥੇ ਦੀ ਉੱਥੇ ਹੀ ਰਹਿਣੀ ਆ। ਜਦੋਂ ਫੇਰ ਕਿਤੇ ਇਸ ਤਰ੍ਹਾਂ ਦੇ ਹਾਲਾਤ ਬਣਨਗੇ, ਫੇਰ ਆਹੀ ਗੱਲਾਂ ਹੋਣਗੀਆਂ। ਪਰ ਇੱਕ ਗੱਲ ਪੱਕੀ ਆ ਵੀ ਇਸ ਵਾਰ ਪੰਜਾਬ ਦੇ ਲੋਕਾਂ ਨੇ ਕਮਾਲ ਕਰਤੀ। ਪੰਜਾਬੀਆਂ ਨੇ ਐਦਾਂ ਇੱਕ ਦੂਜੇ ਦੀ ਮਦਦ ਕੀਤੀ ਆ ਵੀ ਸਾਲ ਸਾਲ ਦਾ ਰਾਸ਼ਨ, ਜਿਹੜੇ ਜਮ੍ਹਾਂਖੋਰ ਲੋਕ ਸੀ ਨਾ, ਉਹ ਸਾਲ ਸਾਲ ਦਾ ਰਾਸ਼ਨ ਵੀ ਇਕੱਠਾ ਕਰੀ ਬੈਠੇ ਆ।
ਤੇ ਕਈ ਤਾਂ ਵੇਚੀ ਵੀ ਜਾਂਦੇ ਆ। ਪਰ ਜਿਵੇਂ ਇਹ ਪਿੰਡ ਵਾਲੇ ਆ, ਇਹਨਾਂ ਨੂੰ ਕੋਈ ਰਾਸ਼ਨ ਦੀ ਲੋੜ ਨਹੀਂ ਹੈ। ਕਹਿੰਦੇ ਅਸੀਂ ਆਪਦਾ ਠੀਕ ਆ, ਅਸੀਂ ਆਪਦਾ ਕਰ ਸਕਦੇ ਹਾਂ, ਤਾਂ ਹੋਰ ਅੱਗੇ ਜਾ ਕੇ ਦੂਸਰਿਆਂ ਦੀ ਮਦਦ ਕਰਕੇ ਆਉਂਦੇ ਆ। ਸਰਪੰਚ ਸਾਹਿਬ ਹੁਣਾਂ ਦੇ ਇੱਥੋਂ ਪਿੰਡੋਂ ਨੌਜਵਾਨ ਇਕੱਠੇ ਹੋ ਕੇ ਅਗਲੇ ਰਾਮਦਾਸ, ਅਗਲੇ ਇਲਾਕਾ ਪੈ ਜਾਂਦਾ ਰਮਦਾਸ ਦਾ, ਤੇ ਉੱਥੇ ਜਾ ਕੇ ਆਪਣੀਆਂ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ। ਲੋਕਾਂ ਦੀ ਜਾਨ ਬਚਾਉਣ ਵਾਸਤੇ ਵੀ ਬੜੇ ਉਪਰਾਲੇ ਕੀਤੇ। ਉਹੀ ਜਿਹੜੇ ਨਗਰ ਪਾਣੀ ਤੋਂ ਬਚੇ ਨੇ, ਉਹਨਾਂ ਨੇ ਦੂਜਿਆਂ ਨੂੰ ਆ ਕੇ ਬਹੁਤ ਸਪੋਰਟ ਕੀਤੀ ਹੈ। ਤੇ ਹੁਣ ਪੰਜਾਬ ਤੋਂ, ਹਰਿਆਣੇ ਤੋਂ, ਦੂਰੋਂ ਦੂਰੋਂ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਬੈਠੇ ਨੇ, ਟਰਾਲੀਆਂ ਭਰ ਭਰ ਰਾਸ਼ਨਾਂ ਦੀਆਂ, ਗੱਡੀਆਂ ਭਰ ਭਰ ਕੇ ਰਾਸ਼ਨਾਂ ਦੀਆਂ ਲਈ ਆਉਂਦੇ ਨੇ, ਪਸ਼ੂਆਂ ਦਾ ਚਾਰਾ, ਤੂੜੀ। ਤੇ ਬੇਨਤੀ ਹੈ ਭੈਣੋ ਭਰਾਵੋ, ਆਪਣੇ ਸਬਰ ਤੇ ਸੰਤੋਖ ਨਾਲ ਥੋੜ੍ਹਾ ਜਿਹਾ ਚੱਲੋ, ਕਿਉਂਕਿ ਇਹ ਕੰਮ ਆ ਜਿਹੜਾ ਇਹ ਲੰਬਾ ਚੱਲਣਾ। ਇਹ ਘੱਟੋ ਘੱਟ 1.5-2 ਮਹੀਨਿਆਂ ਬਾਅਦ ਜਾ ਕੇ ਸਭ ਤੋਂ ਵੱਡੀ ਲੋੜ ਉਦੋਂ ਪੈਣੀ ਹੈ ਇਹਨਾਂ ਨੂੰ, ਜਦੋਂ ਪਾਣੀ ਸੁੱਕ ਗਏ ਇਹ, ਤੇ ਉਦੋਂ ਫਸਲਵਾੜੀ ਬਿਲਕੁਲ ਬਰਬਾਦ ਹੋ ਚੁੱਕੀ ਆ, ਤੇ ਉਦੋਂ ਇਹਨਾਂ ਲੋਕਾਂ ਨੂੰ ਆਪਣੀ ਸਾਰਿਆਂ ਦੀ ਸਪੋਰਟ ਚਾਹੀਦੀ ਆ। ਹੁਣ ਆਪਾਂ ਬੇਫਾਲਤੂ ਰਾਸ਼ਨ ਵੰਡ ਕੇ ਵੀ ਕੋਈ ਫਾਇਦਾ ਨਹੀਂ ਗਾ, ਹਨਾ। ਇੱਕ ਮਹੀਨੇ ਦਾ ਰਾਸ਼ਨ ਜੇ ਇੱਕ ਪਰਿਵਾਰ ਨੂੰ ਦਿੱਤਾ ਗਿਆ ਤੇ ਉਹਨੂੰ ਜੇ ਆਪਾਂ 10 ਵਾਰੀ ਦੇ ਦਈਏ ਤਾਂ ਉਹ ਵੀ ਖਰਾਬ ਹੋ ਜੂ ਪਿਆ ਪਿਆ। ਤਾਂ ਇਸ ਕਰਕੇ ਇਹਨਾਂ ਪਿੰਡਾਂ ਤੋਂ ਅਗਲੇ ਪਿੰਡਾਂ ਦੇ ਵਿੱਚ ਤਾਂ ਘਰਾਂ ਦੇ ਵਿੱਚ ਪਾਣੀ 5-5 ਫੁੱਟ, 8-8 ਫੁੱਟ ਵੜ ਗਿਆ, ਘਰ ਵੀ ਢਹਿ ਗਏ। ਕਈ ਪਿੰਡ ਤਾਂ ਇਸ ਤਰ੍ਹਾਂ ਦੇ ਜਿਹੜੇ ਜਮਾਂ ਹੀ ਬਰਬਾਦ ਹੀ ਹੋ ਗਏ, ਹਨਾ। ਤੇ ਪਰ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਦੇ ਜਿਹੜੇ ਦੁੱਖ ਤਕਲੀਫ ਜਿਹੜੀ ਸਾਡੇ ਪੰਜਾਬ ਤੇ ਆਈ ਆ, ਰਲ ਕੇ ਸਾਥ ਦਈਏ। ਲੰਬਾ ਸਮਾਂ ਇਹਨਾਂ ਨੂੰ ਸਾਥ ਦੀ ਲੋੜ ਆ, ਨਾ ਕਿ ਇੱਕ ਦਿਨ ਦੀ ਗੱਲ ਆ ਇਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।